ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ ਇਹ ਜਿਹੜੀ ਵੀਡੀਓ ਅੱਜ ਸਵੇਰੇ 6 ਜੂਨ ਕੱਲ੍ਹਵਾਰਾ ਸਮਾਗਮ ਦੀ ਹੈ ਜਿਸ ਦੇ ਵਿੱਚ ਇਸ ਨੌਜਵਾਨ ਦੀ STPC Task Force ਦੇ ਨਾਲ ਕਿਸੇ ਗੱਲ ਤੋਂ ਖਾਸ ਹੁਣੀ ਹੋ ਜਾਂਦੀ ਹੈ ਜਿਸ ਤੇ ਇਸ ਮੈਟਰ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵਿਊ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਤੇ ਸਿਚੁਏਸ਼ਨ ਬਿਲਕੁਲ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਤੀਜੇਦਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ ਇਹ ਜਿਹੜੀ ਵੀਡੀਓ ਅੱਜ ਸਵੇਰੇ 6 ਜੂਨ ਕੱਲ੍ਹਵਾਰਾ ਸਮਾਗਮ ਦੀ ਹੈ ਜਿਸ ਦੇ ਵਿੱਚ ਇਸ ਨੌਜਵਾਨ ਦੀ STPC ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਖਾਸ ਹੁਣੀ ਹੋ ਜਾਂਦੀ ਹੈ ਜਿਸ ਤੇ ਇਸ ਮੈਟਰ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵਿਊ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਤੀਜੇਦਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ ਇਹ ਜਿਹੜੀ ਵੀਡੀਓ ਅੱਜ ਸਵੇਰੇ 6 ਜੂਨ ਕਲਪਾਰਾ ਸਮਾਗਮ ਦੀ ਹੈ ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਟੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਖਾਸ ਹੁਣੀ ਹੋ ਜਾਂਦੀ ਹੈ ਜਿਸ ਤੇ ਇਸ ਮੈਟਰ ਨੂੰ ਜੱ태ਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵਿਊ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ